ਥੋੜ੍ਹਾ ਬਹੁਤਾ ਮਿਲਿਆ ਜੀ, ਜ਼ਿਆਦਾ ਨਹੀਂ।
ਉਹ ਲਾ ਰਹੇ ਆ ਜੀ।
ਤੂੜੀ ਤਿਆਰ ਕਰਨੀ ਪੈਣੀ ਹੋਰ।
ਤਾਂ ਹੀ ਤਾਂ ਪ੍ਰਧਾਨ ਜੀ ਨੇ ਯਾਦ ਕੀਤਾ ਜੀ।
ਨਹੀਂ, ਕਿਉਂ ਨਹੀਂ। ਰਲ ਮਿਲ ਕੇ ਆਉਂਦਾ ਸਾਂਝਾ ਕੰਮ ਸਾਰਾ।
ਚਲਿਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਸਾਰਿਆਂ ਨੂੰ ਪਤਾ ਹੀ ਆ ਕਿ ਜੋ ਸਸਰਾਲੀ ਬੰਨ੍ਹ ਤੇ ਪਿਛਲੇ ਦਿਨੀ ਜਦੋਂ ਬਾੜ੍ਹ ਆਈ ਆ ਤੇ ਇੱਥੋਂ ਜਿਹੜਾ ਬੰਨ੍ਹ ਟੁੱਟਿਆ, ਜਿੱਥੇ ਸੰਗਤਾਂ ਨੇ ਬਹੁਤ ਵੱਡੇ ਪੱਧਰ ਤੇ ਸੇਵਾ ਕਰਕੇ ਜਿਹੜਾ ਇਸ ਏਰੀਏ ਨੂੰ ਬਚਾਇਆ, ਪਰ ਪ੍ਰਸ਼ਾਸਨ ਦਾ ਰੋਲ ਜ਼ੀਰੋ ਰਿਹਾ ਜਿਹਦੇ ਵਿੱਚ। ਪ੍ਰਸ਼ਾਸਨ ਨੇ ਇੱਥੇ ਨਾ ਪਹਿਲਾਂ ਕੁਛ ਕੀਤਾ ਨਾ ਹੁਣ ਕੁਛ ਕੀਤਾ। ਇਹ ਬੰਨ੍ਹ ਬੱਝਾ ਨਹੀਂ ਅਜੇ, ਕਣਕਾਂ ਰਹਿ ਗਈਆਂ ਲੋਕਾਂ ਦੀਆਂ ਬੀਜਣ ਤੋਂ, ਜ਼ਮੀਨ 200-250 ਕਿੱਲਾ ਜਿਹੜੀ ਉਹ ਰੁੜ ਗਈ ਇੱਧਰ ਦੀ। ਇਹ ਜ਼ਮੀਨਾਂ ਵਾਲੇ ਮੇਰੇ ਨਾਲ ਖੜ੍ਹੇ ਨੇ। ਸਾਡਾ ਨੌਜਵਾਨ ਮੁੰਡਾ 6 ਦਿਨ ਹੋ ਗਿਆ ਜਿੱਥੇ ਧਰਨਾ ਲਾ ਕੇ ਬੈਠੇ ਨੂੰ, ਭਈ ਇਹ ਬੰਨ੍ਹ ਆ ਜਿਹੜਾ ਬੱਧਾ ਜਾਵੇ ਤੇ ਜਿਹੜੀਆਂ ਜ਼ਮੀਨਾਂ ਨੇ ਉਹ ਫਿਰ ਆਬਾਦ ਕੀਤੀਆਂ ਜਾਣ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ ਇਸ ਸੰਬੰਧ ਦੇ ਵਿੱਚ, ਕਿਉਂਕਿ ਸਿਰਫ ਲਾਰੇ ਲੱਪਿਆਂ ਤੋਂ ਸਿਵਾਏ ਕੁਛ ਨਹੀਂ ਬਣਦਾ। ਅਸੀਂ ਕਈ ਵਾਰ ਪਹਿਲਾਂ ਵੀ ਡੀਸੀ ਸਾਹਿਬ ਨਾਲ, ਐਡੀਐਮ ਸਾਹਿਬ ਨਾਲ ਮੀਟਿੰਗਾਂ ਇਸ ਸੰਬੰਧ 'ਚ ਕਰ ਚੁੱਕੇ ਹਾਂ, ਔਰ ਜਿੱਦਣ ਸਾਡੀ 22 ਤਰੀਕ ਨੂੰ, 20 ਤਰੀਕ ਨੂੰ ਜਿਹੜੀ ਮੀਟਿੰਗ ਸੀ ਸਾਡੀ ਚੰਡੀਗੜ੍ਹ, ਉਹਦੇ 'ਚ ਵੀ ਇਹ ਮੁੱਦਾ ਅਸੀਂ ਰੱਖਿਆ ਕਿ ਸਾਡਾ ਸਸਰਾਲੀ ਵਾਲਾ ਜਿਹੜਾ ਬੰਨ੍ਹ ਆ ਉਹ ਨਹੀਂ ਵੱਜਾ, ਪਰ ਕੋਈ ਕਾਰਵਾਈ ਨਹੀਂ ਹੋਈ। ਤੇ ਅਸੀਂ ਹੁਣ ਸਰਕਾਰ ਨੂੰ ਬੇਨਤੀ ਕਰਨ ਲੱਗੇ ਹਾਂ, ਦੂਜੀ ਚੇਤਾਵਨੀ ਆ, ਸਾਰਾ ਏਰੀਆ ਖੜਾ ਵੀ ਦੋ ਮੁੱਦੇ ਨੇ ਸਾਡੇ, ਇੱਕ ਸਾਡਾ ਰਾਹੋਂ ਰੋਡ ਨਹੀਂ ਬਣਦਾ ਪਿਆ ਉਹ ਮੁੱਦਾ, ਦੂਜਾ ਸਾਡਾ ਇਹ ਬੰਨ੍ਹ। ਇਹਨਾਂ ਦੋ ਮੁੱਦਿਆਂ ਦੇ ਉੱਪਰ ਅਸੀਂ 9 ਤਰੀਕ ਨੂੰ ਅਸੀਂ ਡੀਸੀ ਦਫ਼ਤਰ ਘੇਰਾਂਗੇ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਨਾਲ ਸਾਡਾ ਸਾਰਾ ਇਲਾਕਾ, ਪਿੰਡਾਂ ਦੀਆਂ ਪੰਚਾਇਤਾਂ ਸਮੇਤ ਅਸੀਂ ਇਹ 9 ਤਰੀਕ ਨੂੰ ਡੀਸੀ ਦਫ਼ਤਰ ਅਸੀਂ ਘੇਰਾਂਗੇ। ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਅਗਰ ਫਿਰ ਵੀ ਕੋਈ ਗੱਲ ਨਹੀਂ ਬਣਦੀ ਤਾਂ ਫਿਰ ਇਹ ਸਾਨੂੰ ਮਜਬੂਰਨ ਸੜਕਾਂ 'ਤੇ ਆਉਣਾ ਪਊ, ਜਾਂ 9 ਤਰੀਕ ਤੱਕ ਇਹਦਾ ਕੰਮ ਸ਼ੁਰੂ ਕਰਾ ਦਿਓ। ਸਾਨੂੰ ਨਹੀਂ ਪਤਾ ਤੁਹਾਡਾ ਟੈਂਡਰ ਲੱਗਣਾ, ਤੁਹਾਡਾ ਟੈਂਡਰ ਖੁੱਲ੍ਹਣਾ, ਤੁਹਾਡਾ ਟੈਂਡਰ ਕਿਹਨੇ ਲੈਣਾ ਕਿ ਨਹੀਂ ਲੈਣਾ, ਪਰ ਸਾਡਾ ਵੱਡੇ ਪੱਧਰ 'ਤੇ ਨੁਕਸਾਨ ਹੋ ਰਿਹਾ, ਉਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਵਾੜ ਲੋਕ ਨਹੀਂ ਲੈ ਕੇ ਆਏ ਸੀਗੇ, ਵਾੜ ਕੁਦਰਤੀ ਨਹੀਂ ਸੀਗੀ, ਇਹ ਵਾੜ ਲਿਆਂਦੀ ਗਈ ਹੈ ਤੇ ਲੋਕਾਂ ਨੂੰ ਰੋੜਿਆ ਗਿਆ। ਇਹ ਸਰਕਾਰਾਂ ਦੇ ਕੰਮ ਨੇ ਤੇ ਸਰਕਾਰ ਇਹਦੇ ਵੱਲ ਗੌਰ ਕਰੇ, ਨਹੀਂ ਤੇ 9 ਤਰੀਕ ਨੂੰ ਅਸੀਂ ਇਹਦੀ ਜਿਹੜੀ ਕਾਲ ਅਸੀਂ ਦੇ ਰਹੇ ਹਾਂ, 9 ਤਰੀਕ ਨੂੰ ਅਸੀਂ ਡੀਸੀ ਦਫ਼ਤਰ ਘੇਰਾਂਗੇ। ਸਾਰਿਆਂ ਨੂੰ ਬੇਨਤੀ ਆ, ਇਲਾਕੇ ਨੂੰ ਵੀ ਇਹਦਾ ਵੀ ਵੱਡੇ ਪੱਧਰ ਤੇ ਸਾਥ ਦੇਣਾ, ਤੇ ਜਿਹੜਾ ਆਪਣਾ ਰਾਹੋਂ ਰੋਡ ਵਾਲਾ ਮੁੱਦਾ ਉਹ ਵੀ ਵਿੱਚ ਨਾਲ ਹੋਊਗਾ। ਸਾਨੂੰ ਦੋਨਾਂ ਗੱਲਾਂ ਤੇ ਪ੍ਰਸ਼ਾਸਨ ਨੇ ਜੇ ਗੱਲ ਕਰਨੀ ਆ, ਕੋਈ ਕੰਮ ਸ਼ੁਰੂ ਕਰਨਾ ਤਾਂ ਉਹ ਤੋਂ ਪਹਿਲਾਂ ਕਰੇ, ਟਾਈਮ ਦੇ ਟਾਈਮ ਅਸੀਂ ਰੁਕਾਂਗੇ ਨਹੀਂ। ਇਹ ਵੀ ਨਾਲ ਸਾਡੀ ਚੇਤਾਵਨੀ ਕਿ ਜਦੋਂ ਅਸੀਂ ਤੁਰਨ ਲੱਗਦੇ ਹਾਂ ਉਦੋਂ ਪ੍ਰਸ਼ਾਸਨ ਆ ਕੇ ਖੜ੍ਹ ਜਾਂਦਾ। ਅਸੀਂ ਟਾਈਮ ਦੇ ਟਾਈਮ ਕੋਈ ਗੱਲ ਨਹੀਂ ਕਰਾਂਗੇ, ਫਿਰ ਉੱਥੇ ਧਰਨਾ ਲੱਗੂ ਡੀਸੀ ਦਫ਼ਤਰ ਤੇ, ਤੇ ਉੱਥੇ ਜਾ ਕੇ ਮੁੜ ਕੇ ਮੀਟਿੰਗ ਕਰਕੇ ਵਿਚਾਰ ਕਰਾਂਗੇ ਵੀ ਇਹਦਾ ਅੱਗੇ ਕੀ ਕਰਨਾ ਸੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।